ਐਸਪੀ ਸਾਹਿਬ, ਕੱਲ ਇੱਕ ਗੋਲੀਕਾਂਡ ਹੋਇਆ ਸੀ ਰਜਿੰਦਰਾ ਕਾਲਜ ਦੇ ਵਿੱਚ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਹੁਣ ਤੱਕ ਉਸ ਮਾਮਲੇ ਵਿੱਚ?
ਜਿਹੜੀ ਇਹ ਇਨਸੀਡੈਂਟ ਰਿਪੋਰਟ ਹੋਇਆ ਸੀਗਾ, ਜਿਸ ਦੇ ਵਿੱਚ ਰਜਿੰਦਰਾ ਕਾਲਜ ਦੇ ਵਿੱਚ ਇੱਕ ਲੜਕੇ ਵੱਲੋਂ ਫਾਇਰ ਕੀਤੇ ਗਏ ਸੀਗੇ, ਉਸ ਸਬੰਧ ਦੇ ਵਿੱਚ ਅਸੀਂ ਇਹ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ number 209 under section 125, 190, 191 subsection 3 and 25 Arms Act ਦੇ ਤਹਿਤ ਮੁਕੱਦਮਾ ਰਜਿਸਟਰ ਕੀਤਾ ਸੀਗਾ, ਜਿਸ ਦੇ ਵਿੱਚ ਪੰਜ ਜਿਹੜੇ ਦੋਸ਼ੀ ਸੀਗੇ, ਬਾਈ ਨੇਮ ਦਰਜ ਰਜਿਸਟਰ ਕੀਤੇ ਸੀਗੇ। ਉਸ ਦੇ ਵਿੱਚੋਂ ਜਿਹੜਾ ਮੁੱਖ ਦੋਸ਼ੀ ਸੀਗਾ, ਜਿਸ ਨੇ ਫਾਇਰ ਕੀਤੇ ਸੀਗੇ, ਜਸਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ, ਜੋ ਕਿ ਪਿੰਡ ਬੀੜ ਬਹਿਮਨ ਦਾ ਰਹਿਣ ਵਾਲਾ, ਉਸ ਨੂੰ ਅਸੀਂ ਥਾਣਾ ਕੋਤਵਾਲੀ ਦੇ ਵਿੱਚ ਗ੍ਰਿਫਤਾਰ ਕਰ ਲਿਆ ਤੇ ਉਸ ਦੇ ਨਿਸ਼ਾਨਦੇਹੀ ਦੇ ਉੱਪਰ ਜਿਹੜਾ ਉਸਨੇ ਯੂਜ਼ ਕੀਤਾ ਸੀਗਾ ਵੈਪਨ 32 ਬੋਰ ਨਜਾਇਜ਼ ਅਸਲਾ, ਉਹ ਵੀ ਉਸਦੀ ਪੋਜੈਸ਼ਨ ਦੇ ਵਿੱਚੋਂ ਰਿਕਵਰ ਕਰ ਲਿਆ। ਇਸ ਦੇ ਵਿੱਚ ਦੋ ਗਰੁੱਪ ਜਿਹੜੇ ਬਣੇ ਹੋਏ ਨੇ, ਇੱਕ ਸੁਖਦੀਪ ਸਿੰਘ ਦਾ ਸੀਗਾ ਤੇ ਇੱਕ ਜਿਹੜੇ ਦਿਲਪ੍ਰੀਤ ਸਿੰਘ, ਜਿਹੜਾ ਇਹ ਜਸਦੀਪ ਸਿੰਘ ਹੈ। ਇਹਨਾਂ ਦੋਨਾਂ ਗਰੁੱਪ ਦੀ ਆਪਸ ਦੇ ਵਿੱਚ ਪਹਿਲਾਂ ਵੀ ਲੜਾਈ ਹੋਈ ਸੀ, ਜਿਸ ਦੇ ਵਿੱਚ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਨੰਬਰ 285 ਦਰਜ ਰਜਿਸਟਰ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਜਸਦੀਪ ਸਿੰਘ ਜੋ ਕੱਲ ਅਸੀਂ ਫੜਿਆ ਤੇ ਉਸ ਮੁਕੱਦਮੇ ਦੇ ਵਿੱਚ ਵੀ ਦੋਸ਼ੀ ਹੈ। ਸੋ ਇਸ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਹੁਣ ਇਸ ਦੇ ਨਾਲ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਤੇ ਬਾਕੀ ਜਿਹੜੇ ਇਹਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਬੰਦੇ ਨੇ ਇਹਨਾਂ ਚਾਰਾਂ ਤੋਂ ਇਲਾਵਾ, ਉਹਨਾਂ ਸਾਰਿਆਂ ਦੀ ਆਇਡੈਂਟੀਫਿਕੇਸ਼ਨ ਕਰਕੇ ਸਭ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਇਹ।